ਹਾਂਜੀ ਗਾਇਸ, ਕਿਵੇਂ ਹੋ ਸਾਰੇ? ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਜਿੱਥੇ ਬੰਬੂਕਾਟ ਫਿਲਮ ਜਿਹੜੀ ਐਮੀ ਵਿਰਕ ਦੀ ਆਈ ਸੀਗੀ। ਅੱਜ ਆਪਾਂ ਉੱਥੇ ਜਾ ਰਹੇ ਹਾਂ। ਅੱਜ ਤੁਹਾਨੂੰ ਆਪਾਂ ਉਹ ਹਵੇਲੀ ਦੇ ਦਰਸ਼ਨ ਕਰਾਵਾਂਗੇ ਵੀ ਕਿੱਥੇ ਸ਼ੂਟਿੰਗ ਹੋਈ ਸੀਗੀ। ਤੇ ਆਪਣੇ ਪਿੰਡ ਤੋਂ ਕੋਈ ਸੱਤ ਅੱਠ ਕਿਲੋਮੀਟਰ ਦੂਰ ਹੈ, ਜਿੱਥੇ ਆਪਣੇ ਨਾਲ ਹੈਗੇ ਆਪਣੇ ਦੋ ਭਰਾ ਤੇ ਆਪਣੇ ਆ ਪਿੱਛੇ ਖੜੇ ਇੱਕ ਹੈਗਾ ਲਵਪ੍ਰੀਤ ਤੇ ਦੂਜਾ ਹੈਗਾ ਸੋਨੂ। ਤੇ ਅੱਜ ਆਪਾਂ ਆਪਦੇ ਬੰਬੂਕਾਟ ਤੇ ਜਾ ਰਹੇ ਹਾਂ ਆਪਾਂ ਉਹਦੇ ਨਾਲ। ਤੇ ਵਲੌਗ ਪੂਰਾ ਦੇਖਿਆ ਜੇ, ਕੋਈ ਸਕਿਪ ਨਾ ਕਰਿਆ ਜੇ।
ਮਾਰ ਕੇ ਲੱਗਾ ਹਾਂ। ਜੈਲਦਾਰ ਵਿੱਚ ਨਹੀਂ ਕਹਿੰਦਾ ਵੀਰੇ ਬੁਲਟ ਚਲਾਇਆ ਕਦੀ? ਉਹ ਸਟਾਰਟ ਕਰ ਕਰਕੇ ਨਹੀਂ ਕਹਿੰਦਾ ਜਦੋਂ ਭਜਾਉਣ ਜਾਂਦਾ, ਉਹ ਬੜੀ ਘੈਂਟ ਹੀ ਕਮੇਡੀ ਕਰ।
ਵੀ ਮਿੱਤਰੋ, ਆਪਾਂ ਫਿਲਹਾਲ ਪਹੁੰਚ ਗਏ ਆ ਕਮਲ ਵਾਲੇ ਤੇ ਆ ਆਪਣਾ ਡਾਕਟਰ ਔਰ
Hallelujah. Thank you Jesus, hallelujah.
ਹਾਂਜੀ, ਹੁਣ ਇਹ ਆਪਣਾ ਭਰਾ ਆਪਾਂ ਨੂੰ ਲੈ ਕੇ ਜਾਵੇਗਾ ਉਹਦੀ ਭਲਵਾਨ ਦੀ ਹਵੇਲੀ, ਉਹਦਾ ਨਾਮ ਵੱਜਦਾ ਭਲਵਾਨ ਦੀ ਹਵੇਲੀ ਦੇ, ਜਿੱਥੇ ਬੰਬੂਕਾਟ ਦੀ ਸ਼ੂਟਿੰਗ ਹੋਈ ਸੀ। ਤੇ ਇੱਕ ਭਰਾ ਆਪਣਾ ਆ ਗਿਆ। ਇਹ ਜਿੱਥੇ ਬੰਬੂਕਾਟ ਫਿਲਮ ਦੀ ਸ਼ੂਟਿੰਗ ਹੋਈ ਸੀਗੀ, ਆ ਜਿਹੜੀ ਹਵੇਲੀ ਏ ਇਹਦਾ ਬੈਕ ਸਾਈਡ ਹੈਗਾ ਵਾ ਤੇ ਆਪਾਂ ਫਰੰਟ ਤੇ ਵੀ ਜਾਵਾਂਗੇ। ਤੇ ਜਦੋਂ ਇੱਥੇ ਉਹਨਾਂ ਨੇ ਸ਼ੂਟਿੰਗ ਕੀਤੀ ਸੀਗੀ ਉਦੋਂ ਬੜੇ ਉਦੋਂ ਬੜੇ ਵਧੀਆ ਇੱਥੇ ਇਹਨੂੰ ਕੋਠੀ ਨੂੰ ਕਲਰ ਕੁਲਰ ਕਰ ਦਿੱਤਾ ਸੀ ਉਹਨਾਂ ਨੇ। ਆਹ ਦੇਖੋ ਤੁਸੀਂ, ਆ ਉਦੋਂ ਜਿਹੜੀਆਂ ਸਾਰੀਆਂ ਜਿਹੜੀਆਂ ਬਿਲਡਿੰਗਾਂ ਕਲਰ ਕਲਰ ਹੋਈਆਂ ਸੀਗੀਆਂ। ਤੇ ਆਹ ਜਿਹੜੀ ਇਸ ਹਵੇਲੀ ਦਾ ਮੇਨ ਦਰਵਾਜ਼ਾ ਆ ਇਹ ਰਿਹਾ। ਤੇ ਜੀ ਗਾਇਸ, ਆਹ ਦੇਖੋ ਤੁਸੀਂ, ਇੱਥੇ ਬੰਬੂਕਾਟ ਦੀ ਸ਼ੂਟਿੰਗ ਹੋਈ ਸੀਗੀ। ਤੇ ਹੁਣ ਤਾਂ ਜਿਹੜੀ ਇਹਦੀ ਕੰਸਟਰਕਸ਼ਨ ਹੈ ਥੋੜ੍ਹੀ ਵਿਗੜ ਗਈ। ਜਦੋਂ ਉਹਨਾਂ ਇੱਥੇ ਸ਼ੂਟਿੰਗ ਕੀਤੀ ਸੀਗੀ ਉਦੋਂ ਬੜੀ ਸੋਹਣੀ ਬਣਾਈ ਸੀਗੀ। ਆ ਥੱਲੇ ਤੁਸੀਂ ਵੀਡੀਓ ਚੱਲਦੀ ਦੇਖ ਰਹੇ ਹੋ। ਤੇ ਆਹ ਜਿਹੜਾ ਕੁਛ ਲਿਖਿਆ ਇਹ ਸ਼ਾਇਦ ਇਹ ਜਦੋਂ ਹਵੇਲੀ ਬਣਾਈ ਗਈ ਉਦੋਂ। ਤੇ ਇੱਧਰ ਆ ਬਾਹਰ ਇਹ ਵੀ ਬਹੁਤ ਵਧੀਆ ਉਦੋਂ ਸਜਾਇਆ ਗਿਆ ਸੀਗਾ, ਬਹੁਤ ਵਧੀਆ, ਜਾਣੀ ਕਿ ਸ਼ੂਟਿੰਗ ਦਾ ਸੈੱਟ ਉਹਨਾਂ ਪੂਰਾ ਤਿਆਰ ਕੀਤਾ ਸੀਗਾ। ਤੇ ਇੱਧਰ ਆ ਦਰਗਾਹ ਵਾ। ਜਿਹੜੇ ਹਵੇਲੀ ਵਾਲੇ ਭਾਊ ਸੀ ਉਹਨਾਂ ਨੇ ਆਪਾਂ ਨੂੰ ਚਾਹ ਪਿਆਈ। ਤੇ ਆਹ ਮੇਰੇ ਪਿੱਛੇ ਉਹ ਹੀ ਹਵੇਲੀ ਜਿਹੜੀ ਬੰਬੂਕਾਟ ਵਾਲੀ। ਤੇ ਆਪਾਂ ਹੁਣ ਇਹਦੇ ਅੰਦਰ ਜਾਣੇ, ਮੈਂ ਤੁਹਾਨੂੰ ਦਿਖਾਨਾ ਵੀ ਕਿੱਥੇ ਕਿੱਥੇ ਕਿਵੇਂ ਕਿਵੇਂ ਸ਼ੂਟਿੰਗ ਹੋਈ। ਦਾ ਮੇਨ ਦਰਵਾਜ਼ਾ ਤੇ ਕੰਸਟਰਕਸ਼ਨ ਦੇਖੋ ਕਿੰਨੀ ਘੈਂਟ ਕੀਤੀ ਹੋਈ ਹੈ ਨਾ, ਇੰਨੇ ਸਾਲਾਂ ਦੀ ਹਜੇ ਵੀ ਉੱਦਾਂ ਹੀ ਖੜੀ ਹੋਈ। ਤੇ ਆਹ ਦੇਖੋ ਤੁਸੀਂ, ਤੇ ਅੱਜ ਜਦੋਂ ਸ਼ੂਟਿੰਗ ਹੋਈ ਸੀ ਉਦੋਂ ਵੀ ਇੱਦਾਂ ਹੀ ਸੀ ਤੇ ਹੁਣ ਵੀ ਇੱਦਾਂ ਹੀ ਹੈ। ਤੇ ਉੱਧਰ ਉਹਨਾਂ ਦੀਆਂ ਜਿਹੜੀਆਂ ਮੱਝਾਂ ਖੜੀਆਂ ਹੋਈਆਂ, ਇੱਥੇ ਰਿਹਾਇਸ਼ ਕਰਦੇ ਵਾ। ਚਲੋ ਹੁਣ ਆਪਾਂ ਅੰਦਰ ਜਾਂਦੇ। ਹਾਂਜੀ ਮਿੱਤਰੋ, ਆ ਰਹੀ ਜੇ ਅੰਦਰਲੇ ਪਾਸੋਂ ਕੁਝ ਐਵੇਂ ਦੀ ਦਿਸਦੀ ਜੀ ਆਪਣੀ ਬੰਬੂਕਾਟ ਵਾਲੀ ਹਵੇਲੀ। ਹੁਣ ਤਾਂ ਆਪਾਂ ਇਹਨੂੰ ਬੰਬੂਕਾਟ ਵਾਲੀ ਹਵੇਲੀ ਕਹਿਣਾ। ਤੇ ਆਹ ਦੇਖੋ ਤੁਸੀਂ ਕੰਸਟਰਕਸ਼ਨ ਦੇਖੋ ਕਿੰਨੀ ਵਧੀਆ ਕੀਤੀ ਗਈ ਪੁਰਾਣੇ ਜ਼ਮਾਨੇ ਵਾਲੀ। ਤੇ ਇੱਧਰ ਉਹਨਾਂ ਦੀਆਂ ਮੱਝਾਂ ਮੁੱਝਾਂ ਬੰਨੀਆਂ ਹੋਈਆਂ ਤੇ ਇੱਧਰ ਕੁਝ ਆਪਣੇ ਭਰਾ ਬੈਠੇ ਹੋਏ ਨੇ। ਤੇ ਆਹ ਤੁਸੀਂ ਦੇਖੋ ਜਿਹੜੇ ਹਵੇਲੀ ਦੇ ਅੰਦਰਲੇ ਪਾਸੇ ਵਾਲਾ ਦਰਵਾਜ਼ਾ, ਆਹ ਦੇਖੋ ਕੁਝ ਐਵੇਂ ਦਾ ਦਿਸਦਾ ਜੇ, ਹਾਲੇ ਤੱਕ ਵੀ ਉਵੇਂ ਦੀ।
ਇੱਥੇ ਕੀਤੀ ਸੀ ਕਿਸੇ ਟਾਈਮ ਸ਼ੂਟਿੰਗ ਹੈ ਨਾ ਬਿੰਨੂ ਢਿੱਲੋਂ, ਐਮੀ ਵਿਰਕ ਤੇ ਹੋਰ ਜਿਹੜੇ ਫਿਲਮ ਦੇ ਐਕਟਰ ਸੀਗੇ, ਉਹਨਾਂ ਨੇ ਸਾਰਿਆਂ ਨੇ ਇੱਥੇ। ਤੇ ਆਹ ਰਿਹਾ ਜੀ ਉਹ ਵਿਹੜਾ ਜਿੱਥੇ ਉਹ ਡਾਂਸ ਕਰਦੇ ਹੁੰਦੇ ਨੇ, ਜਿਹੜੇ ਗਾਣਾ ਜਿੱਥੇ ਐਮੀ ਵਿਰਕ ਗਾਣਾ ਗਾਉਂਦਾ ਹੁੰਦਾ ਤੇ ਸਾਰੇ ਜਣੇ ਭੰਗੜਾ ਪਾਉਂਦੇ ਹੁੰਦੇ। ਤੇ ਉਦੋਂ ਦਾ ਇੱਥੇ ਥੜਾ ਜਿਹਾ ਬਣਿਆ ਹੋਇਆ ਸੀ, ਹੁਣ ਤਾਂ ਉਹਨਾਂ ਢਾਹ ਦਿੱਤਾ ਵਾ। ਤੇ ਆਹ ਉੱਪਰਲੇ ਪਾਸੇ ਉੱਪਰਲੇ ਪਾਸੇ ਵੀ ਉਹ ਚੜ੍ਹ ਕੇ ਉਹਨਾਂ ਨੇ ਇੱਕ ਦੋ ਤਿੰਨ ਸੀਨ ਲਏ ਤੇ ਆ ਨਾਲ ਜਿਹੜੀਆਂ ਪੌੜੀਆਂ ਨੇ। ਤੇ ਚਲੋ ਹੁਣ ਆਪਾਂ ਪੌੜੀਆਂ ਦੇ ਉੱਤੇ ਚੜ੍ਹ ਕੇ ਦੇਖ। ਹਾਂ ਵੀ ਮਿੱਤਰੋ, ਆ ਜਿਹੜੀਆਂ ਉਹੀ ਪੌੜੀਆਂ ਨੇ ਜਿੱਥੇ ਸਿੰਮੀ ਦੀ ਪੌੜੀਆਂ ਤੇ ਚੜ੍ਹਦੀ ਜਦੋਂ ਐਮੀ ਵਿਰਕ ਨੂੰ ਉਹ ਪੁਲਿਸ ਵਾਲੇ ਲੈ ਕੇ ਜਾਂਦੇ ਨੇ ਤੇ ਜਿਸ ਕਮਰੇ ਵਿੱਚ ਉਹ ਰੋਂਦੀ ਉਹਨੂੰ ਤਾੜ ਦਿੰਦੇ, ਉਹ ਵੀ ਮੈਂ ਤੁਹਾਨੂੰ ਕਮਰਾ ਦਿਖਾਉਣਾ ਵਾ। ਆ ਕੇ ਇਸ ਕਮਰੇ ਵਿੱਚ ਵੜ ਜਾਂਦੀ ਹੁੰਦੀ ਤੇ ਜਿਹੜੇ ਉਹਦੇ ਹੁੰਦੀਆਂ ਨਾਲ ਦੀਆਂ ਹੁੰਦੀਆਂ ਬੁੜੀਆਂ, ਉਹਨੂੰ ਇਸ ਕਮਰੇ ਦੇ ਵਿੱਚ ਉਹ ਵਾੜ ਦਿੰਦੇ ਹੁੰਦੇ ਤੇ ਅੱਗੋਂ ਇਹ ਦਰਵਾਜ਼ਾ ਲਾ ਦਿੰਦੇ ਤੇ ਫਿਰ ਉਹ ਇਸ ਬਾਰੀ ਦੇ ਸਾਹਮਣੇ ਆ ਕੇ ਰੋਂਦੀ ਹੁੰਦੀ। ਇਸ ਹਵੇਲੀ ਨੂੰ ਰੰਗ ਰੁੰਗ ਕੀਤਾ ਸੀਗਾ ਤੇ ਆਹ ਸੀਗੀ ਉਹ ਬਾਰੀ, ਆਹ ਜਿਹੜੀ ਬਾਰੀ ਜਿੱਥੇ ਉਹ ਚੰਚਲ। ਕੰਸਟਰਕਸ਼ਨ ਕਿੰਨੀ ਵਧੀਆ ਉਸ ਟਾਈਮ ਦੇ ਪੁਰਾਣੇ ਜ਼ਮਾਨੇ 'ਚ ਕੰਸਟਰਕਸ਼ਨ ਕੀਤੀ ਗਈ ਅੰਗਰੇਜ਼ਾਂ ਦੇ ਟਾਈਮ 'ਤੇ ਜਾਂ ਫਿਰ ਮੁਸਲਮਾਨਾਂ ਦੇ ਟਾਈਮ 'ਤੇ। ਜ਼ਿਆਦਾ ਇਸ ਹਵੇਲੀ ਬਾਰੇ ਮੈਨੂੰ ਨਹੀਂ। ਐਮੀ ਵਿਰਕ ਗਾਣਾ ਗਾਉਂਦਾ ਤਾਂ ਉਦੋਂ ਇੱਥੇ ਖੜ੍ਹ ਕੇ ਇੱਥੇ ਖੜ੍ਹ ਕੇ ਉਹ ਗਾਣਾ ਗਾਉਂਦਾ, ਇੱਥੇ ਵੀ ਖੜ੍ਹ ਕੇ ਵੀ ਉਹਦੀ ਸ਼ੂਟਿੰਗ ਹੋਈ ਵਾ। ਤੇ ਦਾ ਮੇਨ ਗੇਟ ਹੈ, ਇੱਧਰ ਦੀ ਆਉਂਦੇ ਹੁੰਦੇ ਜਿਹੜੇ ਪੁਲਿਸ ਵਾਲੇ ਲੈ ਕੇ ਆਉਂਦੇ ਤੇ ਬਿੰਨੂ ਢਿੱਲੋਂ ਆਪਦਾ ਆਪਣਾ ਬੰਬੂਕਾਟ ਲੈ ਕੇ ਆਉਂਦਾ ਹੁੰਦਾ ਤੇ ਐਮੀ ਵਿਰਕ ਆਪਦਾ ਬੰਬੂਕਾਟ ਲੈ ਕੇ ਆਉਂਦਾ। ਤੇ ਆਹ ਇੱਥੇ ਆਹ ਇਸ ਸੈਂਟਰ ਦੇ ਵਿੱਚ ਜਿੱਥੇ ਹੁਣ ਮੱਝ ਬੰਨੀ, ਮੱਝ ਤੋਂ ਥੋੜ੍ਹਾ ਜਿਹਾ ਪਰਾਂ ਇੱਥੇ ਇੱਕ ਥੜਾ ਜਿਹਾ ਉਦੋਂ ਬਣਾਇਆ ਹੁੰਦਾ ਸੀ ਤੇ ਇੱਥੇ ਉਹ ਨੱਚਦੇ ਹੁੰਦੇ ਸੀਗੇ। ਬਣੇ ਹੋਏ ਵਾ ਕਮਰੇ, ਆਹ ਤੁਸੀਂ ਦੇਖੋ, ਉਦੋਂ ਉਹਨਾਂ ਤਿਆਰ ਕੀਤੇ ਸੀਗੇ ਕਮਰੇ, ਬਹੁਤ ਵਧੀਆ ਸੋਹਣੀ ਉਦੋਂ ਵੀ ਹੁੰਦੀ ਸੀ। ਹੁਣ ਤੱਕ ਚਾਰ ਪੰਜ ਸਾਲ ਹੋ ਗਏ। ਪੁਰਾਣੇ ਜ਼ਮਾਨੇ ਵਾਲੀ ਅਲਮਾਰੀਆਂ ਬੋਲ ਸਕਦੇ ਨੇ, ਸਮਾਨ ਰੱਖਣ ਵਾਸਤੇ ਹੁੰਦਾ ਸੀਗਾ। ਤੇ ਉੱਪਰ ਦੇਖੋ ਤੁਸੀਂ ਕੰਸਟਰਕਸ਼ਨ, ਉੱਪਰ ਗਾਡਰ ਦੇਖੋ ਕਿੰਨੇ ਮੋਟੇ ਮੋਟੇ ਪਾਏ। ਉਹ ਥਾਂ ਜੇ ਜਿੱਥੇ ਐਮੀ ਵਿਰਕ ਤੇ ਬਿੰਨੂ ਢਿੱਲੋਂ ਆਪਦਾ ਜਿਹੜੇ ਦੋਵਾਂ ਦੇ ਉਹਨਾਂ ਦੇ ਬੁਲਟ ਹੁੰਦੇ, ਉਹਨਾਂ ਦੇ ਬੰਬੂਕਾਟ ਹੁੰਦੇ, ਉਹਨਾਂ ਨੂੰ ਉਹਨਾਂ ਦਾ ਜ਼ੋਰ ਵੇਖਦੇ ਹੁੰਦੇ ਤੇ ਇੱਥੇ ਲਿਆ ਕੇ ਉਹ ਜ਼ੋਰ ਵਿਖਾਉਂਦੇ ਹੁੰਦੇ। ਤੇ ਇੱਥੇ ਜਿਹੜੇ ਆ ਜਿਹੜਾ ਉੱਤੇ ਬਣਿਆ ਸੀਗਾ ਤੇ ਆ ਜਿਹੜਾ ਉੱਪਰ ਬਣਿਆ ਸੀਗਾ ਸਟੇਜ ਜੇ ਟਾਈਪ ਦਾ, ਤੇ ਇੱਥੇ ਉਹ ਜਿਹੜੇ ਸਾਰੇ ਉਹਨਾਂ ਦਾ ਬਿੰਨੂ ਢਿੱਲੋਂ ਦੇ ਜਿਹੜੀ ਪਰਿਵਾਰ ਹੁੰਦਾ ਵਾ, ਉਹਨਾਂ ਦੇ ਜਿਹੜੇ ਉਹਦੇ ਰਿਸ਼ਤੇਦਾਰ, ਇੱਥੇ ਉਹ ਸਾਰੇ ਬੰਬੂਕਾਟ ਤੇ ਉਹ ਆਪਣਾ ਖੜ੍ਹਾ ਹੋਇਆ ਸਪਲੈਂਡਰ। ਤੇ ਆਹ ਜਿਹੜੀ ਉਹ ਥਾਂ ਵਾ ਜਿਹੜੇ ਉਹ ਜਿਹੜੀ ਹਵੇਲੀ ਤੋਂ ਬਾਹਰ ਜਦੋਂ ਉਹ ਇਹ ਬਿੰਨੂ ਢਿੱਲੋਂ ਤੇ ਐਮੀ ਵਿਰਕ ਆ ਕੇ ਦੋਵੇਂ ਆਪਦੇ ਬੁਲਟਾਂ ਦਾ ਬੰਬੂ ਕਾਟਾਂ ਦਾ ਆ ਕੇ ਜ਼ੋਰ ਲਾਉਂਦੇ ਹੁੰਦੇ, ਮੁਕਾਬਲਾ ਕਰਦੇ ਹੁੰਦੇ। ਤੇ ਇੱਥੇ ਸਾਰੇ ਜਿਹੜੇ ਐਕਟਰ ਹੁੰਦੇ ਉਹ ਬੈਠੇ ਹੁੰਦੇ ਫਿਲਮ ਦੇ। ਤੇ ਇਸ ਥਾਂ 'ਤੇ ਉਹ ਜਿਹੜਾ ਬਿੰਨੂ ਢਿੱਲੋਂ ਆਪਦੇ ਜਿਹੜੇ ਬੰਬੂਕਾਟ ਦੇ ਚਾਰ ਪੰਜ ਜਣੇ ਪਾ ਕੇ ਇੱਥੇ ਲੈ ਕੇ ਆਉਂਦਾ ਹੁੰਦਾ ਸੀ ਤੇ ਉਹਨਾਂ ਨੂੰ ਇੱਥੇ ਝੂਟੇ ਦਿੰਦਾ ਹੁੰਦਾ। ਤੇ ਉਹ ਰਿਹਾ ਗੇਟ, ਗੇਟ ਥਾਣੀ ਜਦੋਂ ਉਹਦੇ ਕੋਲ ਬੁਲਟ ਹੁੰਦਾ, ਉਹਦੇ ਪਿੱਛੇ ਗੱਡਾ ਪਾ ਕੇ ਜਦੋਂ ਲੈ ਕੇ ਆਉਂਦਾ ਸਾਰਿਆਂ ਨੂੰ, ਤਾਂ ਇਸ ਗੇਟ ਦੇ ਹਵੇਲੀ ਦੇ ਅੰਦਰਲੇ ਪਾਸੋਂ ਲੈ ਕੇ ਆਉਂਦਾ ਤੇ ਉਹ ਇੱਥੇ ਲਿਆ ਕੇ ਜਾਂਦਾ, ਇੱਥੇ ਲਿਆ ਕੇ ਖਿਲਾਰ ਦਿੰਦਾ। ਫਿਰ ਉਹ ਇੱਥੇ ਐਮੀ ਵਿਰਕ ਤੇ ਬਿੰਨੂ ਢਿੱਲੋਂ ਦਾ ਹੋਇਆ ਸੀਗਾ ਮੁਕਾਬਲਾ, ਬੁਲਟਾਂ ਦਾ ਮੁਕਾਬਲਾ ਇੱਥੇ ਹੋਇਆ ਸੀਗਾ, ਇਸ ਜਗ੍ਹਾ 'ਤੇ ਹੋਇਆ ਸੀ ਜਿਸ ਜਗ੍ਹਾ 'ਤੇ ਹੁਣ ਮੈਂ ਖੜ੍ਹਾ।
ਬਿੰਨੂ ਢਿੱਲੋਂ ਆਪਦੇ ਬੁਲਟ ਤੇ ਚਾਰ ਪੰਜ ਜਣਿਆਂ ਨੂੰ ਬਿਠਾ ਕੇ ਜ- ਗੇੜੇ ਕੱਢਦਾ ਹੁੰਦਾ ਸੀ। ਤੇ ਉਹ ਜਿਹੜਾ ਤੁਸੀਂ ਮੇਰੇ ਪਿੱਛੇ ਗੇਟ ਦੇਖ ਰਹੇ ਹੋ ਹਵੇਲੀ ਦਾ, ਇਹਦੇ ਥਾਣੀ ਜਿਹੜਾ ਐਮੀ ਵਿਰਕ ਆਉਂਦਾ, ਉਹ ਜਵਾਨ ਆਪਦੇ ਬੁਲਟ ਪਿੱਛੇ ਗੱਡਾ ਹੀ ਪਾ ਕੇ ਲੈ ਆਉਂਦਾ ਹਨਾ। ਫਿਰ ਉਸ ਉਸ ਫਿਲਮ ਦੇ ਵਿੱਚ ਉਹਨੂੰ ਜਗਾੜੀ ਵਿਖਾਇਆ ਗਿਆ ਨਾ, ਤੇ ਉਹ ਫਿਰ ਗੱਡਾ ਹੀ ਪਾ ਕੇ ਲੈ ਆਉਂਦਾ ਤੋਂਦੇ। ਉਹ ਆ ਜਿਹੜੀ ਅੱਜ ਆਪਾਂ ਬੰਬੂਕਾਟ ਵਾਲੀ ਤੁਹਾਨੂੰ ਹਵੇਲੀ ਵਿਖਾਈ, ਇਹ ਬੜੀ ਸੋਹਣੀ ਬਣੀ ਜੇ। ਜਦੋਂ ਭਾ- ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਸੀ ਉਦੋਂ ਦੀ ਬਣੀ, ਬਹੁਤ ਪੁਰਾਣੀ ਹਵੇਲੀ, ਅਜੇ ਵੀ ਬਹੁਤ ਸੋਹਣੀ ਹੈ। ਅਸੀਂ ਅੰਦਰੋਂ ਵੇਖ ਕੇ ਆਏ, ਬਹੁਤ ਘੈਂਟ ਹੈ। ਜਿੰਨਾ ਵਧੀਆ ਕੰਸਟਰਕਸ਼ਨ ਉਸ ਟਾਈਮ ਤੇ ਕੀਤੀ ਗਈ। ਹਾਲੇ ਵੀ ਜਿਹੜੀ ਇਹਦੀ ਜਿਹੜੀ ਆਹ ਜਿਹੜੀ ਚਿਣਾਈ ਕੀਤੀ ਹੋਈ ਨਾ ਇੱਟਾਂ ਦੀ, ਇਹ ਕੀਤੀ ਹੋਈ ਹੈ ਗਾਰੇ ਦੀ, ਤੇ ਉੱਪਰ ਇਹਦੇ ਬਾਅਦ ਜਿਹੜਾ ਪਲਸਤਰ ਹੋਇਆ ਇਹ ਚੂਨੇ ਪੱਥਰ ਦਾ, ਇਹ ਚੂਨੇ ਪੱਥਰ ਨਾਲ ਪਲਸਤਰ ਹੋਇਆ ਤੇ ਹਾਲੇ ਤੱਕ ਖੜੀ ਹੋਈ ਹੈ। ਤੇ ਇਹ ਸੀਗੀ ਬੰਬੂਕਾਟ ਵਾਲੀ ਹਵੇਲੀ ਜਿੱਥੇ ਬੰਬੂਕਾਟ ਦੀ ਸ਼ੂਟਿੰਗ ਹੋਈ ਸੀਗੀ, ਤੇ ਉਹ ਮੇਰੇ ਪਿੱਛੇ ਹਵੇਲੀ ਦੇ ਹੁਣ ਆਪਾਂ ਬੈਕ ਸਾਈਡ ਆ ਗਏ ਆ। ਤੇ ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ, ਤੇ ਮਿਲਾਂਗੇ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। Okay, bye bye.